ਪੰਜਾਬ ਦੀ ਆਰਥਿਕ ਰਾਜਧਾਨੀ ਲੁਧਿਆਣਾ ਮੰਨੀ ਜਾਂਦੀ ਹੈਗੀ ਔਰ ਇੱਕ ਸਭ ਤੋਂ ਕਮਾਊ ਸ਼ਹਿਰ ਵੀ ਮੰਨਿਆ ਜਾਂਦਾ। ਚਰਚਾ ਹੈ ਕਿ ਜੇ ਪੰਜਾਬ ਨੂੰ 100 ਰੁਪਈਆ ਸਰਕਾਰ ਨੂੰ ਮਿਲਦੇ ਨੇ, ਉਹਦੇ ਚੋਂ 80 ਰੁਪਈਏ ਇਕੱਲੇ ਲੁਧਿਆਣਾ ਤੋਂ ਮਿਲਦੇ ਹੈਗੇ ਨੇ। ਮਾਂ ਸ਼ਹਿਰ ਹੈ ਪੰਜਾਬ ਦਾ, ਵੱਡਾ ਸ਼ਹਿਰ ਆ, ਪ੍ਰਵਾਸੀ ਭਾਈਚਾਰਾ ਵੀ ਬਹੁਤ ਵਸਦਾ। ਇਸ ਲੁਧਿਆਣਾ ਮਾਇਆ ਨਗਰੀ ਕਹਿ ਸਕਦੇ ਪੰਜਾਬ ਦੀ, ਪੰਜਾਬ ਦੀ ਆਰਥਿਕ ਰਾਜਧਾਨੀ ਕਹਿ ਸਕਦੇ। ਇਸ ਆਰਥਿਕ ਰਾਜਧਾਨੀ ਦੇ ਵਿੱਚ ਇਸ ਵਾਰ ਜਿਹੜੀਆਂ ਲੋਕ ਸਭਾ ਚੋਣਾਂ ਦੇ ਤਹਿਤ ਕਿਹੜੀ ਪਾਰਟੀ ਵੱਲੋਂ ਕਿਹੜਾ ਉਮੀਦਵਾਰ ਹੋ ਸਕਦਾ, ਉਹ ਹੀ ਅਸੀਂ ਤੁਹਾਡੇ ਨਾਲ ਚਰਚਾ ਕਰਾਂਗੇ। ਸਰਵੇਖਣ ਕੀ ਕਹਿੰਦੇ ਨੇ ਤੇ ਦਾਅਵੇਦਾਰੀ ਕਿਹੜੇ ਕਿਹੜੇ ਲੀਡਰ ਜਤਾ ਰਹੇ ਨੇ। ਪਹਿਲੀ ਗੱਲ, ਲੁਧਿਆਣਾ ਤੋਂ ਇਸ ਟਾਈਮ ਜਿਹੜੇ ਲੋਕ ਸਭਾ ਮੈਂਬਰ ਉਹ ਕਾਂਗਰਸ ਪਾਰਟੀ ਦੇ ਨੇ। ਕਾਂਗਰਸ ਪਾਰਟੀ ਵੱਲੋਂ ਰਵਨੀਤ ਸਿੰਘ ਬਿੱਟੂ ਲਗਾਤਾਰ ਲੁਧਿਆਣੇ ਤੋਂ ਹੀ ਉਹ ਦੋ ਵਾਰਾਂ ਐਮਪੀ ਰਹਿ ਚੁੱਕੇ ਨੇ। ਪਹਿਲੀ ਦਫਾ ਉਹ ਸ਼੍ਰੀ ਅਨੰਦਪੁਰ ਸਾਹਿਬ ਤੋਂ ਐਮਪੀ ਬਣੇ, ਮਤਲਬ ਤਿੰਨ ਦਫਾ ਦੇ ਜਿਹੜੇ ਐਮਪੀ ਦਾ ਤਜਰਬਾ ਉਹ ਰਵਨੀਤ ਸਿੰਘ ਬਿੱਟੂ ਹੋਣਾਂ ਕੋਲ ਆ। ਤੇ ਕਾਂਗਰਸ ਪਾਰਟੀ ਦੀ ਗੱਲ ਕਰਾਂਗੇ ਕਿ ਇਸ ਟਾਈਮ ਰਵਨੀਤ ਸਿੰਘ ਬਿੱਟੂ ਜਿਹੜੇ ਮੌਜੂਦਾ ਲੁਧਿਆਣੇ ਤੋਂ ਐਮਪੀ ਨੇ, ਉਹਨਾਂ ਤੋਂ ਇਲਾਵਾ ਹੋਰ ਕਿਹੜੇ ਕਿਹੜੇ ਸੰਭਾਵੀ ਚਿਹਰੇ ਨੇ ਜਾਂ ਜਿਹੜੇ ਸਰਵੇਖਣ ਆ ਰਹੇ ਨੇ। ਤੇ ਰਵਨੀਤ ਸਿੰਘ ਬਿੱਟੂ ਦੀ ਗੱਲ ਕੀਤੀ ਜਾਵੇ, 43% ਜਿਹੜੇ ਕਾਂਗਰਸ ਪਾਰਟੀ ਦੇ ਨਾਲ ਜਿਹੜੇ ਜਿਹੜੇ ਲੋਕ ਜੁੜੇ ਨੇ, ਸਪੋਰਟਰ ਜਾਂ ਵੋਟਰ ਜਾਂ ਜਿਹੜਾ ਨਿਰਪੱਖ ਨਜ਼ਰੀਆ ਰੱਖਦੇ ਨੇ, 43% ਲੋਕ ਨੇ ਕਹਿੰਦੇ ਕਿ ਰਵਨੀਤ ਸਿੰਘ ਬਿੱਟੂ ਨੂੰ ਮੁੜ ਤੋਂ ਲੋਕ ਸਭਾ ਉਮੀਦਵਾਰ ਕਾਂਗਰਸ ਪਾਰਟੀ ਵੱਲੋਂ ਬਣਾਉਣਾ ਚਾਹੀਦਾ ਹੈ। ਰਵਨੀਤ ਸਿੰਘ ਬਿੱਟੂ ਤੋਂ ਇਲਾਵਾ ਜਿਹੜੇ ਨੇ ਸਾਬਕਾ ਮੰਤਰੀ ਰਹਿ ਚੁੱਕੇ ਨੇ ਕਾਂਗਰਸ ਪਾਰਟੀ ਦੇ, ਜਿਹੜਾ ਲੁਧਿਆਣਾ ਦੇ ਵਿੱਚ ਉਹਨਾਂ ਦੇ ਇੱਕ ਆਪਣਾ ਹੋਲਡ ਆ, bharat bhushan ashu। Bharat Bhushan Ashu ਦੇ ਸਬੰਧ ਦੇ ਵਿੱਚ ਜਿਹੜੇ ਲੋਕਾਂ ਨੇ ਆਪਣਾ ਨਜ਼ਰੀਆ ਰੱਖਿਆ, ਵਿਚਾਰ ਰੱਖੇ ਜਾਂ ਸਹਿਮਤੀ ਜਤਾਈ, ਉਹ 22% ਲੋਕ ਨੇ ਕਿ ਰਵਨੀਤ ਸਿੰਘ ਬਿੱਟੂ ਜਿੱਥੇ ਚੁਆਇਸ ਆ 43%, ਉੱਥੇ 22% bharat bhushan ashu ਦੀ। ਇਸ ਤੋਂ ਇਲਾਵਾ ਮਨੀਸ਼ ਤਿਵਾੜੀ, ਕਿਉਂਕਿ ਮਨੀਸ਼ ਤਿਵਾੜੀ ਹੋਣੀਂ ਵੀ ਇੱਕ ਦਫਾ ਉੱਥੋਂ ਜਿਹੜੇ ਨੇ ਲੋਕ ਸਭਾ ਮੈਂਬਰ ਰਹਿ ਚੁੱਕੇ ਨੇ, ਫਿਰ ਉਹ ਭੱਜ ਕੇ ਆ ਗਏ ਸੀ, ਫਿਰ ਚੋਣ ਨਹੀਂ ਲੜੀ ਹੈਗੀ ਸੀ। ਇਸ ਕਰਕੇ ਫਿਰ ਵੀ ਲੁਧਿਆਣਾ ਦੇ ਵਿੱਚ 17% ਲੋਕ ਚਾਹੁੰਦੇ ਨੇ ਕਿ ਮਨੀਸ਼ ਤਿਵਾੜੀ ਨੂੰ ਉਮੀਦਵਾਰ ਬਣਾਇਆ ਜਾ ਸਕਦਾ। ਇੱਕ ਹਿੰਦੂ ਬੈਲਟ ਹੈ ਔਰ ਦੂਜਾ ਉੱਥੇ ਯੂਪੀ ਬਿਹਾਰ ਦੇ ਜਿਹੜੇ ਪ੍ਰਵਾਸੀ ਭਰਾ ਨੇ, ਜਿਹੜੇ ਪੱਕੇ ਤੌਰ ਤੇ ਲੁਧਿਆਣਾ ਦੇ ਜਾਂ ਪੰਜਾਬ ਦੇ ਵਾਸੀ ਬਣ ਚੁੱਕੇ ਨੇ, ਉਹਨਾਂ ਵਿੱਚ ਮਨੀਸ਼ ਤਿਵਾੜੀ ਪ੍ਰਤੀ ਇੱਕ ਉਹਨਾਂ ਦਾ ਆਪਣਾ ਨਜ਼ਰੀਆ। 17% ਲੋਕ ਪ੍ਰਵਾਸੀ ਮਜ਼ਦੂਰਾਂ, ਪ੍ਰਵਾਸੀ ਭਾਈਚਾਰੇ ਦੇ ਸਮੇਤ ਬਾਕੀ ਵੀ ਲੋਕ ਚਾਹੁੰਦੇ ਨੇ ਕਿ ਮਨੀਸ਼ ਤਿਵਾੜੀ ਨੂੰ ਇੱਥੋਂ ਚੋਣ ਲੜਨੀ ਚਾਹੀਦੀ, ਕਿ ਜ਼ਿਆਦਾ ਜਿਹੜਾ ਲੋਕਾਂ ਦੀ ਸਹਿਮਤੀ ਆ ਉਹ ਰਵਨੀਤ ਸਿੰਘ ਬਿੱਟੂ ਵੱਲ ਆ। ਹਾਲਾਂਕਿ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹਨਾਂ ਦਾ ਵੀ ਦਿਲ ਆ ਕੇ ਹੁਣ ਅਨੰਦਪੁਰ ਸਾਹਿਬ ਉੱਤੇ ਧੜਕਿਆ ਹੈਗਾ, ਲੇਕਿਨ ਕਾਂਗਰਸ ਪਾਰਟੀ ਨੇ ਡਿਸਾਈਡ ਕਰਨਾ ਹੈਗਾ ਕਿ ਕੀ ਕੁਝ ਹੋ ਸਕਦਾ ਹੈਗਾ, ਕਿਉਂਕਿ ਜੇ ਮਨੀਸ਼ ਤਿਵਾੜੀ ਚੰਡੀਗੜ੍ਹ ਆਉਂਦੇ ਨੇ ਫਿਰ ਹੋ ਸਕਦਾ ਕਿ ਰਵਨੀਤ ਸਿੰਘ ਬਿੱਟੂ ਜਿਹੜੇ ਨੇ ਉਹ ਅਨੰਦਪੁਰ ਸਾਹਿਬ ਆ ਗਏ, ਕਿਉਂਕਿ ਪਹਿਲੀ ਦਫਾ ਜਦੋਂ ਉਹਨਾਂ ਨੇ ਬਤੌਰ ਯੂਥ ਕਾਂਗਰਸ ਦੇ ਪ੍ਰਧਾਨ ਵਜੋਂ ਚੋਣ ਲੜੀ ਸੀ, ਉਹ ਅਨੰਦਪੁਰ ਸਾਹਿਬ ਤੋਂ ਹੀ ਚੋਣ ਲੜੀ ਸੀ। ਜਦੋਂ ਉਹਨਾਂ ਨੇ ਅਕਾਲੀ ਦਲ ਦੇ ਜਾਂ ਵੱਡੇ ਵੱਡੇ ਜਿਹੜੇ ਚਿਹਰੇ ਨੇ ਉਹ ਹਰਾਏ ਸੀ, ਉਦੋਂ ਰਵਨੀਤ ਸਿੰਘ ਬਿੱਟੂ ਦੀ ਲੋਕ ਸਭਾ ਵਿੱਚ ਐਂਟਰੀ ਹੋਈ ਸੀ। ਪਹਿਲੀ ਦਫਾ ਜੋ ਮੈਂਬਰ ਬਣੇ ਸੀ ਉਹ ਅਨੰਦਪੁਰ ਸਾਹਿਬ ਤੋਂ ਹੀ ਬਣੇ ਸੀ।
ਹੁਣ ਗੱਲ ਕਰਦੇ ਕਾਂਗਰਸ ਤੋਂ ਬਾਅਦ aam aadmi party ਦੀ ਕਿ aam aadmi party ਦੀ ਪੰਜਾਬ ਸਰਕਾਰ ਆ, 92 ਐਮਐਲਏ ਨੇ ਔਰ ਲੁਧਿਆਣੇ ਦੀਆਂ 14 ਜਿਹੜੀਆਂ ਨੇ ਜ਼ਿਲ੍ਹੇ ਦੀਆਂ ਵਿਧਾਨ ਸਭਾ ਸੀਟਾਂ ਨੇ ਤੇ ਇੱਕ ਦੋ ਨੂੰ ਛੱਡ ਕੇ ਬਾਕੀ ਜਿਹੜੀਆਂ ਨੇ ਸਿਰਫ ਤੇ ਸਿਰਫ aam aadmi party ਦੇ ਹੀ ਐਮਐਲਏ, ਸਿਵਾਏ ਮਨਪ੍ਰੀਤ ਸਿੰਘ ਇਆਲੀ ਨੂੰ ਛੱਡ ਕੇ ਜਿਹੜੇ shiromani akali dal ਦੇ ਐਮਐਲਏ ਨੇ। ਉਹ ਵੀ ਵੱਖਰੀ ਗੱਲ ਹੈ ਕਿ ਮਨਪ੍ਰੀਤ ਸਿੰਘ ਇਆਲੀ ਵੀ ਅੱਜ ਕੱਲ੍ਹ ਅਕਾਲੀ ਦਲ ਨਾਲੋਂ ਖਫਾ ਖਫਾ ਨੇ। ਪਰ ਅਗਰ ਗੱਲ ਕੀਤੀ ਜਾਵੇ ਕਿ aam aadmi party ਦੇ ਜਿਹੜੇ ਨੇ ਉਹਦੇ 'ਚ ਜ਼ਿਆਦਾ ਜਿਹੜੇ ਚਰਚਾ ਇਹ ਨੇ ਜਸਬੀਰ ਸਿੰਘ ਜੱਸੀ ਖੰਗੂੜਾ, ਜਿਹੜਾ ਪੁਰਾਣਾ ਟਕਸਾਲੀ ਕਾਂਗਰਸੀ ਪਰਿਵਾਰ ਨੇ। ਜਸਬੀਰ ਸਿੰਘ ਜੱਸੀ ਖੰਗੂੜਾ ਖੁਦ ਐਮਐਲਏ ਰਹਿ ਚੁੱਕੇ ਨੇ, ਫਿਰ ਕਾਂਗਰਸ ਪਾਰਟੀ ਛੱਡਤੀ, ਫਿਰ ਉਹਨਾਂ ਨੇ ਹੋਰ ਇੱਕ ਅੱਧੇ ਘਰ ਦਾ ਪਾਣੀ ਪੀਤਾ, ਲੇਕਿਨ ਹੁਣ ਉਹ aam aadmi party 'ਚ ਸ਼ਾਮਲ ਹੋ ਗਏ ਸੀ ਤੇ 28% ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਕਿ ਜਸਬੀਰ ਸਿੰਘ ਜੱਸੀ ਖੰਗੂੜਾ aam aadmi party ਵੱਲੋਂ ਉਮੀਦਵਾਰ ਬਣੇ। ਹਾਲਾਂਕਿ ਅਮਰੀਕਾ ਦੇ ਸਿਟੀਜ਼ਨ ਸੀ, ਅਮਰੀਕਾ ਛੱਡ ਕੇ ਪੰਜਾਬ 'ਚ ਉਹਨਾਂ ਨੇ ਕਾਰੋਬਾਰ ਸ਼ੁਰੂ ਕੀਤਾ, ਪੰਜਾਬ ਦੀ ਪੋਲਿਟਿਕਸ ਕੀਤੀ, ਪੰਜਾਬ 'ਚ ਵਪਾਰ ਖੋਲ੍ਹਿਆ, ਹੋਟਲ ਚਲਾਏ, ਲੇਕਿਨ ਕਾਮਯਾਬੀ ਪੋਲਿਟਿਕਸ ਇੱਕੋ ਵਾਰੀ ਐਮਐਲਏ ਬਣੇ ਵੀ, ਉਸ ਤੋਂ ਬਾਅਦ ਉਹ ਜਿੱਤ ਨਹੀਂ ਹੈਗੇ। ਲੇਕਿਨ ਚੰਗੇ ਪੜ੍ਹੇ ਲਿਖੇ ਚੰਗੇ ਬਿਜ਼ਨਸਮੈਨ ਨੇ ਤੇ aam aadmi party ਨਾਲ ਜੁੜੇ ਲੋਕ ਜਾਂ ਵੋਟਰ ਜਾਂ ਸਪੋਰਟਰ ਚਾਹੁੰਦੇ ਨੇ ਕਿ ਜਸਬੀਰ ਸਿੰਘ ਜੱਸੀ ਖੰਗੂੜਾ ਨੂੰ ਵੀ ਟਿਕਟ ਦਿੱਤੀ ਜਾਣੀ ਚਾਹੀਦੀ ਹੈ। ਇਸ ਤੋਂ ਇਲਾਵਾ ਡਾਕਟਰ KNS Kang ਜਿਹੜੇ aam aadmi party ਦੇ ਚਿਹਰੇ ਨੇ, 2022 ਦੇ ਵਿੱਚ ਉਹ ਚੋਣ ਹਾਰ ਗਏ ਸੀ ਮਨਪ੍ਰੀਤ ਸਿੰਘ ਇਆਲੀ ਤੋਂ, ਪਰ 24% ਜਿਹੜੇ ਲੋਕ aam aadmi party ਦੇ ਨਾਲ ਜਿਹੜੇ ਲੋਕ ਜੁੜੇ ਨੇ ਉਹ ਚਾਹੁੰਦੇ ਨੇ ਕਿ ਡਾਕਟਰ KNS Kang ਨੂੰ ਹੀ ਟਿਕਟ ਦਿੱਤੀ ਜਾਵੇ। ਇਸੇ ਤਰ੍ਹਾਂ ਇਬਾਬ ਸਿੰਘ ਗਰੇਵਾਲ ਜਿਹੜੇ ਕਿਸਾਨ ਲੀਡਰ ਨੇ ਔਰ aam aadmi party ਦੇ ਪੁਰਾਣੇ ਵਰਕਰ ਸਪੋਰਟਰ ਨੇ, 19% ਜਿਹੜੇ ਲੋਕ ਚਾਹੁੰਦੇ ਨੇ ਕਿ ਇਬਾਬ ਸਿੰਘ ਗਰੇਵਾਲ ਨੂੰ ਜਿਹੜਾ ਵਾ ਉਹ ਚੋਣ ਮੈਦਾਨ ਵਿੱਚ ਉਤਾਰਿਆ ਜਾਣਾ ਚਾਹੀਦਾ ਹੈਗਾ। 2017 ਤੋਂ ਲੈ ਕੇ ਹੁਣ ਤੱਕ ਵਿਰੋਧੀਆਂ ਨੂੰ ਘੇਰਦੇ ਆਏ ਨੇ ਵੱਖ-ਵੱਖ ਟੀਵੀ ਚੈਨਲ ਡਿਬੇਟ ਤੇ ਔਰ ਇੱਕ ਆਪਣਾ ਨਜ਼ਰੀਆ ਰੱਖਦੇ ਹੈਗੇ ਨੇ, ਤੇ ਇਸ ਕਰਕੇ 19% ਜਿਹੜੇ ਲੋਕਾਂ ਨੇ aam aadmi party ਦੇ ਵਰਕਰ ਜਾਂ ਸਪੋਰਟਰ ਜਾਂ ਜਿਹੜਾ ਨਿਰਪੱਖ ਨਜ਼ਰੀਆ ਰੱਖਦੇ ਉਹ ਇਬਾਬ ਸਿੰਘ ਗਰੇਵਾਲ ਦੇ ਵੀ ਹੱਕ ਵਿੱਚ ਆ। ਲੇਕਿਨ ਜ਼ਿਆਦਾ ਜਿਹੜੇ ਚਰਚਾ ਨੇ ਉਹ ਜਸਬੀਰ ਸਿੰਘ ਜੱਸੀ ਖੰਗੂੜਾ, 28% ਜਿਹੜੇ ਲੋਕ ਨੇ ਉਹ ਜੱਸੀ ਖੰਗੂੜਾ ਨੂੰ ਚਾਹੁੰਦੇ ਕਿ ਉਹਨਾਂ ਨੂੰ ਟਿਕਟ ਮਿਲਣੀ ਚਾਹੀਦੀ। ਅਗਰ ਬੀਜੇਪੀ ਦੀ ਗੱਲ ਕੀਤੀ ਜਾਵੇ ਤਾਂ ਬੀਜੇਪੀ ਕਿਉਂਕਿ ਅੱਡ ਲੜੇਗੀ, shiromani akali dal ਦਾ ਵੈਸੇ ਤਾਂ ਚਰਚਾ, ਲੇਕਿਨ ਜਿਸ ਤਰ੍ਹਾਂ ਕਿਸਾਨੀ ਅੰਦੋਲਨ ਚੱਲ ਰਿਹਾ ਉਸ ਹਿਸਾਬ ਦਾ ਲੱਗਦਾ ਨਹੀਂ ਕਿ ਇਹਨਾਂ ਦਾ ਗੱਠਜੋੜ ਮੁੜ ਨੇਪਰੇ ਚੜ੍ਹੇਗਾ। ਲੇਕਿਨ ਫਿਲਹਾਲ ਅਗਰ ਗੱਲ ਕੀਤੀ ਜਾਵੇ ਜਿਹੜੇ ਲੋਕ ਇਨਸਾਫ ਪਾਰਟੀ ਦੇ ਦੋ ਭਰਾ ਜਿਨ੍ਹਾਂ ਨੇ ਲਗਾਤਾਰ 17 ਵੀ ਜਿੱਤੀ, 22 ਵੀ ਜਿੱਤੀ, ਲੇਕਿਨ ਬਾਅਦ 'ਚ ਜਿਹੜੀ ਆ 12 ਵੀ ਜਿੱਤੀ, 17 ਵੀ ਜਿੱਤੀ ਤੇ 22 ਦੇ ਵਿੱਚ ਹਾਰ ਗਏ, ਸਿਮਰਜੀਤ ਸਿੰਘ ਬੈਂਸ ਤੇ ਬਲਵਿੰਦਰ ਸਿੰਘ ਬੈਂਸ। ਲਗਾਤਾਰ ਦੋ ਵਾਰਾਂ ਦੋਨਾਂ ਭਰਾਵਾਂ ਨੇ ਅਸੈਂਬਲੀ ਜਿੱਤਣੀ, 12 ਚ 17 ਚ, ਇਹ ਇੰਡੀਆ ਦੇ ਵਿੱਚ ਰਿਕਾਰਡ ਸੀ। ਉਸ ਤੋਂ ਬਾਅਦ ਸਿਮਰਜੀਤ ਸਿੰਘ ਬੈਂਸ ਵਿਵਾਦਾਂ ਵਿੱਚ ਘਿਰ ਗਏ ਇੱਕ ਔਰਤ ਦੇ ਮਸਲੇ ਦੇ ਵਿੱਚ। ਫਿਰ ਉਹਨਾਂ ਨੇ ਬੀਜੇਪੀ ਦੇ ਨਾਲ ਵੀ ਸਾਂਝ ਪਾ ਲਈ, ਸਪੋਰਟ ਪਾ ਲਈ। ਲੇਕਿਨ ਹੁਣ ਜਿਹੜੇ ਆਏ ਨੇ, ਚਰਚਾ ਦੇ ਵਿੱਚ ਆਏ ਨੇ, ਸਰਵੇਖਣ ਦੇ ਤੌਰ ਤੇ ਦੇਖਿਆ ਜਾਵੇ ਜਾਂ ਲੋਕ ਜਿਹੜੇ ਚਾਹੁੰਦੇ ਨੇ, 61% ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਕਿ ਸਿਮਰਜੀਤ ਸਿੰਘ ਬੈਂਸ ਨੂੰ ਜਿਹੜੀ ਆ ਇਹ ਚੋਣ ਲੜਨੀ ਚਾਹੀਦੀ ਹੈਗੀ। ਹਾਲਾਂਕਿ ਉਹਨਾਂ ਨੇ 2019 ਦੇ ਵਿੱਚ ਵੀ ਲੋਕ ਸਭਾ ਚੋਣ ਲੜੀ ਸੀ ਲੋਕ ਇਨਸਾਫ ਪਾਰਟੀ ਵੱਲੋਂ, ਉਦੋਂ ਗੱਠਜੋੜ ਸੀ aam aadmi party ਦੇ ਨਾਲ ਤੇ ਲੇਕਿਨ ਫਿਰ ਉਹ 61% ਜਿਹੜੇ ਲੋਕ ਨੇ ਉਹ ਚਾਹੁੰਦੇ ਨੇ ਕਿ ਸਿਮਰਜੀਤ ਸਿੰਘ ਬੈਂਸ ਨੂੰ ਟਿਕਟ ਦਿੱਤੀ ਜਾਵੇ। ਇਸ ਤੋਂ ਇਲਾਵਾ ਬੀਜੇਪੀ ਦੇ ਜਿਹੜੇ ਜਨਰਲ ਸਕੱਤਰ ਨੇ, ਹਿੰਦੂ ਚਿਹਰਾ ਨੇ, ਜੀਵਨ ਗੁਪਤਾ, ਜੀਵਨ ਗੁਪਤਾ ਦੇ ਹੱਕ ਦੇ ਵਿੱਚ ਜੋ ਗੱਲਾਂ ਹੋ ਰਹੀਆਂ ਨੇ ਟਿਕਟ ਤੋਂ ਉਹ ਵੀ ਭਾਲਦੇ ਨੇ। ਉਹ ਨੇ 15% ਜਿਹੜੇ ਲੋਕ ਨੇ ਉਹ ਚਾਹੁੰਦੇ ਕਿ ਜੀਵਨ ਗੁਪਤਾ ਨੂੰ ਟਿਕਟ ਦਿੱਤੀ ਜਾਣੀ ਚਾਹੀਦੀ ਹੈ। shiromani akali dal ਦੇ ਨੌਜਵਾਨ ਚਿਹਰੇ ਸੀ, ਲੇਕਿਨ ਜਦੋਂ ਉਹਨਾਂ ਨੂੰ ਸੋਈ ਦਾ ਜਾਂ shiromani akali dal ਯੂਥ ਦਾ ਵਾਰਸ ਜਾਂ ਉਹਨਾਂ ਨੂੰ ਜਿਹੜੀ ਆ ਵਾਗਡੋਰ ਨਹੀਂ ਦਿੱਤੀ ਹੈਗੀ, ਤੇ ਫਿਰ ਪਰਮਿੰਦਰ ਸਿੰਘ ਬਰਾੜ ਹੋਣੀ ਜਿਹੜੇ ਟਕਸਾਲੀ ਅਕਾਲੀ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸੀ, ਨੌਜਵਾਨ ਚਿਹਰੇ ਸੀ, ਉਹਨਾਂ ਨੇ ਅਕਾਲੀ ਦਲ ਨੂੰ ਛੱਡ ਦਿੱਤਾ। ਫਿਰ 2-3 ਦਿਨ ਵਾਸਤੇ ਕਾਂਗਰਸ ਪਾਰਟੀ 'ਚ ਚਲੇ ਗਏ, 2 ਦਿਨ ਤਿੰਨ ਲਾ ਕੇ ਫਿਰ ਬੀਜੇਪੀ 'ਚ ਆ ਗਏ ਤੇ ਇਸ ਟਾਈਮ ਉਹ ਆਪਣੇ ਆਪ ਨੂੰ ਡਿਵੈਲਪ ਕਰ ਰਹੇ ਨੇ ਬੀਜੇਪੀ ਦੇ ਵਿੱਚ ਬਤੌਰ ਇੱਕ ਸਿੱਖ ਚਿਹਰਾ। ਤੇ ਉਹ 11% ਪਰਮਿੰਦਰ ਸਿੰਘ ਬਰਾੜ ਨੂੰ ਵੀ ਚਾਹੁੰਦੇ ਕਿ ਉਹਨਾਂ ਨੂੰ ਵੀ ਟਿਕਟ ਦਿੱਤੀ ਜਾ ਸਕਦੀ ਹੈ। ਲੇਕਿਨ ਜ਼ਿਆਦਾ ਜਿਹੜੇ ਇਹ ਹੈ ਕਿ ਜੇ ਬੀਜੇਪੀ ਨੇ ਖੁਦ ਕਿਸੇ ਹਿੰਦੂ ਲੀਡਰ ਨੂੰ ਦਿੱਤੀ, ਉਹਦੇ 'ਚ ਜੀਵਨ ਗੁਪਤਾ ਹੋ ਸਕਦੇ ਨੇ। ਉਸ ਤੋਂ ਇਲਾਵਾ ਬੀਜੇਪੀ ਦੇ ਹੋਰ ਵੀ ਬਹੁਤ ਸਾਰੇ ਚਿਹਰੇ, ਲੇਕਿਨ ਜੇ ਕਿਉਂਕਿ ਸਿਮਰਜੀਤ ਸਿੰਘ ਬੈਂਸ ਹੋਣਾਂ ਨੇ ਜੇ ਆਪਣੀ ਲੋਕ ਇਨਸਾਫ ਪਾਰਟੀ ਪੂਰਨ ਤੌਰ ਤੇ ਮਰਜ ਕਰ ਲਈ ਤੇ ਫਿਰ ਲਾਜ਼ਮੀ ਤੌਰ ਤੇ ਸਿਮਰਜੀਤ ਸਿੰਘ ਬੈਂਸ ਵੀ ਟਿਕਟ ਲੈਣ ਵਿੱਚ ਕਾਮਯਾਬ ਹੋ ਸਕਦੇ ਨੇ। ਹੁਣ ਗੱਲ ਕਰਾਂਗੇ shiromani akali dal. Shiromani Akali Dal ਨੇ ਕਦੇ ਵੀ ਕਾਫੀ ਲੰਮੇ ਸਮੇਂ ਤੋਂ ਇਸ ਸੀਟ ਵੱਲ ਧਿਆਨ ਹੀ ਨਹੀਂ ਦਿੱਤਾ ਹੈਗਾ। ਕਦੇ ਕਦੇ ਸੀ ਕਿ ਉਹਨਾਂ ਦੇ ਜਦੋਂ ਐਮਪੀ ਬਣਦੇ ਰਹੇ ਨੇ, ਲੇਕਿਨ ਪਿਛਲੀਆਂ ਜਿਹੜੀਆਂ ਲੋਕ ਸਭਾ ਚੋਣਾਂ ਦੀ ਗੱਲ ਕੀਤੀ ਜਾਵੇ ਤਾਂ ਉਹ ਹਾਰਦੇ ਰਹੇ ਨੇ ਜ਼ਿਆਦਾਤਰ। ਲੇਕਿਨ ਹੁਣ ਇਸ ਵਾਰ ਚਰਚਾ ਇਹ ਹੈ ਕਿ ਸ਼ਰਨਜੀਤ ਸਿੰਘ ਢਿੱਲੋਂ ਜਿਹੜੇ ਸਾਬਕਾ ਮੰਤਰੀ ਰਹਿ ਚੁੱਕੇ ਨੇ ਸਾਹਨੇਵਾਲ ਤੋਂ, ਫਿਰ ਹਾਰ ਗਏ ਸੀ 17 ਦੇ ਵਿੱਚ ਵੀ ਔਰ 22 ਦੇ ਵਿੱਚ ਵੀ। ਤੇ ਹੁਣ ਸ਼ਰਨਜੀਤ ਸਿੰਘ ਢਿੱਲੋਂ ਨੂੰ ਜਿਹੜੇ ਲੋਕ ਚਾਹੁੰਦੇ ਨੇ, 33% ਜਿਹੜੇ ਅਕਾਲੀ ਦਲ ਦੇ ਨਾਲ ਲੋਕ ਜੁੜੇ ਹੋਏ ਨੇ, ਜਾਂ ਵੋਟਰ ਕਹਿ ਲਓ ਜਾਂ ਸਪੋਰਟਰ ਕਹਿ ਲਓ ਜਾਂ ਨਿਰਪੱਖ ਨਜ਼ਰੀਆ ਰੱਖਣ ਵਾਲੇ ਲੋਕ, 33% ਜਿਹੜੇ ਲੋਕ ਚਾਹੁੰਦੇ ਨੇ ਕਿ ਸ਼ਰਨਜੀਤ ਸਿੰਘ ਢਿੱਲੋਂ ਹੁਣਾਂ ਨੂੰ shiromani akali dal ਨੂੰ ਉਮੀਦਵਾਰ ਬਣਾਉਣਾ ਚਾਹੀਦਾ। ਹਾਲਾਂਕਿ ਮਹੇਸ਼ਇੰਦਰ ਸਿੰਘ ਗਰੇਵਾਲ ਵੀ ਨੇ, ਲੇਕਿਨ ਮਹੇਸ਼ਇੰਦਰ ਸਿੰਘ ਗਰੇਵਾਲ ਹੁਣਾਂ 19 ਵੀ ਲੜੀ ਸੀ, 14 ਵੀ ਲੜੀ ਸੀ, ਲੇਕਿਨ ਜਿੱਤ ਨਸੀਬ ਨਹੀਂ ਹੋਈ ਸੀ। ਲੇਕਿਨ ਇਸ ਵਾਰ ਸ਼ਰਨਜੀਤ ਸਿੰਘ ਢਿੱਲੋਂ ਦਾ ਨਾਮ ਬੋਲਦਾ ਹੈਗਾ। ਇਸ ਤਰ੍ਹਾਂ ਵਿਪਨ ਸੂਦ ਕਾਕਾ ਜਿਹੜੇ shiromani akali dal ਦੇ ਨੇਤਾ ਮੰਨੇ ਜਾਂਦੇ ਨੇ, ਉਹ ਵੀ ਚਾਹੁੰਦੇ ਨੇ। 29% ਲੋਕ ਅਕਾਲੀ ਦਲ ਨਾਲ ਜਿਹੜੇ ਲੋਕ ਜੁੜੇ ਉਹ ਕਹਿੰਦੇ ਕਿ ਵਿਪਨ ਸੂਦ ਕਾਕਾ ਨੂੰ ਦੇਣੀ ਚਾਹੀਦੀ ਹੈ। ਲੁਧਿਆਣਾ ਈਸਟ ਤੋਂ ਇੱਕੋ ਵਾਰੀ ਐਮਐਲਏ ਰਹੇ, ਉਸ ਤੋਂ ਬਾਅਦ ਉਹਨਾਂ ਨੂੰ ਕਦੀ ਜਿੱਤ ਨਸੀਬ ਨਹੀਂ ਹੋਈ, 12 ਦੇ ਵਿੱਚ ਉਹ ਜਿੱਤੇ ਸੀ। ਰਣਜੀਤ ਸਿੰਘ ਢਿੱਲੋਂ, ਰਣਜੀਤ ਸਿੰਘ ਢਿੱਲੋਂ ਨੂੰ ਅਗਰ ਲੈ ਕੇ ਲੋਕਾਂ ਦੀ ਜਿਹੜੀ ਰਾਏ ਸਾਹਮਣੇ ਆਈ, 24% ਲੋਕ ਚਾਹੁੰਦੇ ਕਿ ਰਣਜੀਤ ਸਿੰਘ ਢਿੱਲੋਂ ਨੂੰ ਵੀ ਉਮੀਦਵਾਰ ਬਣਾਇਆ ਜਾਣਾ ਚਾਹੀਦਾ।
ਹਾਲਾਂਕਿ ਸੁਖਬੀਰ ਸਿੰਘ ਬਾਦਲ ਹੋਣਾਂ ਨੇ ਲੁਧਿਆਣੇ ਦੇ ਵਿੱਚ ਡਿਸਾਈਡ ਕਰਨ ਵਾਸਤੇ ਕਿ ਕਿਹਨੂੰ ਦੇਣੀ ਚਾਹੀਦੀ ਆ, ਐਨ ਕੇ ਸ਼ਰਮਾ ਜਿਹੜੇ ਡੇਰਾ ਬੱਸੀ ਤੋਂ ਜਿਹੜੇ ਨੇ ਉਹ ਐਮਐਲਏ ਰਹਿ ਚੁੱਕੇ ਨੇ ਦੋ ਦਫਾ ਔਰ shiromani akali dal ਦੇ ਖਜ਼ਾਨਚੀ, ਉਹਨਾਂ ਨੂੰ ਕੋਆਰਡੀਨੇਟਰ ਲਾਇਆ ਸੀ। ਲੇਕਿਨ ਜਿਹੜਾ ਹੁਣ ਸਰਵੇਖਣ ਆਇਆ, ਉਹਦੇ 'ਚ ਜ਼ਿਆਦਾਤਰ ਜਿਹੜੇ ਹੈ ਕਿ ਸ਼ਰਨਜੀਤ ਸਿੰਘ ਢਿੱਲੋਂ ਨੂੰ shiromani akali dal ਉਮੀਦਵਾਰ ਬਣਾ ਸਕਦੀ, ਲੇਕਿਨ ਫੈਸਲਾ shiromani akali dal ਨੇ ਕੀਤਾ। ਤੇ ਅਸੀਂ ਇਹ ਜ਼ਿਕਰ ਕੀਤਾ ਕਿ ਲੁਧਿਆਣਾ ਤੋਂ ਪਾਰਟੀ ਦੇ ਜਿਹੜੇ ਸੰਭਾਵੀ ਚਿਹਰੇ ਨੇ, ਜਿਹੜੇ ਸਰਵੇਖਣ ਹੋ ਰਹੇ, ਉਹਨਾਂ ਵਿੱਚ ਕਿਹੜੇ-ਕਿਹੜੇ ਲੀਡਰ ਨੂੰ ਕਿੰਨੇ ਕਿੰਨੇ ਪਰਸੈਂਟ ਲੋਕ ਚਾਹੁੰਦੇ ਨੇ, ਉਹ ਤੁਹਾਡੇ ਨਾਲ ਅਸੀਂ ਸਾਂਝ ਪਾਈ ਹੈ। ਤੇ ਕੱਲ੍ਹ ਇੱਕ ਨਵੀਂ ਸੀਟ ਦੇ ਨਾਲ ਤੁਹਾਡੇ ਨਾਲ ਚਰਚਾ ਕਰਾਂਗੇ। ਤਦ ਤੱਕ ਤੁਸੀਂ ਇਸੇ ਤਰ੍ਹਾਂ ਦੇਖਦੇ ਰਹੋ ABC Punjab. ਧੰਨਵਾਦ।